ਹਾਂਜੀ, ਗਰਮੀ ਆਉਣ ਦੇ ਨਾਲ ਨਾਲ ਸਭ ਦੀ ਪਸੰਦ ਹੁੰਦੀ ਹੈਗੀ ਅਰਬੀ ਤੇ ਭਿੰਡੀ। ਇਹ ਤਕਰੀਬਨ ਲਗਭਗ ਹਰੇਕ ਘਰ ਵਿੱਚ ਜ਼ਰੂਰ ਬਣਦੀ ਹੈ। ਤੇ ਅੱਜ ਆਪਾਂ ਤੁਹਾਨੂੰ ਅਰਬੀ ਬਣਾਉਣ ਦਾ ਬਿਲਕੁਲ ਆਸਾਨ ਤਰੀਕਾ ਦੱਸਾਂਗੇ ਤੇ ਉਹਦੇ ਨਾਲ ਅਰਬੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਬਿਲਕੁਲ ਹੋਟਲ ਰੈਸਟੋਰੈਂਟ ਵਰਗਾ ਟੇਸਟ ਆਉਂਦਾ ਹੈਗਾ। ਤਾਂ ਸਭ ਤੋਂ ਪਹਿਲਾਂ ਆਪਾਂ ਅਰਬੀ ਨੂੰ ਕੱਟ ਲਿਆ, ਜਿਹੜੀ ਵੀ ਤੁਸੀਂ ਸ਼ੇਪ 'ਚ ਕੱਟਣਾ ਚਾਹੋ ਕੱਟ ਲਿਓ, ਤੇ ਉਹਦੇ ਵਿੱਚ 2 ਚਮਚ ਨਮਕ ਦੇ ਪਾ ਕੇ ਤੇ ਇੱਕ ਤੁਸੀਂ ਨਿੰਬੂ ਨਿਚੋੜ ਦੇਣਾ, ਉਹਨੂੰ 15 ਮਿੰਟ 20 ਮਿੰਟ ਦੇ ਲਈ ਲਗਭਗ ਭਿਉਂ ਕੇ ਪਾਣੀ ਵਿੱਚ ਰੱਖ ਦੇਣਾ। ਉਸ ਤੋਂ ਬਾਅਦ ਉਹਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲੈਣਾ, ਉਹਦੇ ਨਾਲ ਸਾਰਾ ਉਹਦਾ ਕੂਲਾਪਨ ਹੈ ਜਿਹੜਾ ਉਹ ਲਹਿ ਜਾਊਗਾ। ਫਿਰ ਆਪਾਂ ਪਾਇਆ ਜੀ ਇੱਕ ਕੜਾਹੀ ਦੇ ਵਿੱਚ ਤੇਲ, 1-1.5 ਕੜਛੀ ਆਪਾਂ ਤੇਲ ਦੀ ਪਾਈ ਹੈ ਤੇ ਉਹਦੇ ਵਿੱਚ ਸਾਰੀ ਅਰਬੀ ਜਿਹੜੀ ਆਪਾਂ ਸੁਕਾਈ ਸੀ ਉਹ ਵਿੱਚ ਪਾਤੀ। ਇਹਨੂੰ ਤੁਸੀਂ ਸੁਕਾਉਣ ਲਈ ਕਿਸੇ ਵੀ ਕੱਪੜੇ ਤੇ ਪਾ ਕੇ ਰਸੋਈ ਵਿੱਚ ਹੀ ਰੱਖ ਦੇਣਾ ਤੇ ਉਹ ਪਾਣੀ ਹੈ ਜਿਹੜਾ ਉਹ ਕੱਪੜੇ ਵਿੱਚ ਸੋਖ ਜੂਗਾ। ਤੇ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਤੁਸੀਂ ਕਰ ਦੇਣਾ ਜੀ ਸਲੋ ਤੇ ਅਰਬੀ ਨੂੰ ਆਪਾਂ ਢੱਕ ਕੇ ਰੱਖ ਦਿੱਤਾ। ਐਸੇ ਤਰੀਕੇ ਨਾਲ ਇਹ ਪੱਕ ਜੂਗੀ, ਇਹਨੂੰ ਜ਼ਿਆਦਾ ਹਿਲਾਉਣ ਦੀ ਜ਼ਰੂਰਤ ਵੀ ਨਹੀਂ ਪੈਣੀ। ਉਸ ਤੋਂ ਬਾਅਦ ਇਹਦੇ ਲਈ ਆਪਾਂ ਜਿਹੜਾ ਸਮਾਨ ਆ ਉਹ ਸਾਰਾ ਕੱਟ ਲਾਂਗੇ। 3-4 ਆਪਾਂ ਪਿਆਜ਼ ਕੱਟ ਲਏ, 6-7 ਲਸਣ ਦੀਆਂ ਕਲੀਆਂ, ਥੋੜ੍ਹੀ ਜਿਹੀ ਆਪਾਂ ਅਦਰਕ, 7-8 ਹਰੀਆਂ ਮਿਰਚਾਂ ਤੇ 2 ਸੁੱਕੀਆਂ ਲਾਲ ਮਿਰਚਾਂ ਤੇ 2 ਕੱਟੇ ਜੀ ਵੱਡੇ ਟਮਾਟਰ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੌਪਰ ਦੇ ਵਿੱਚ ਪਾ ਕੇ ਜੀ ਗ੍ਰਾਈਂਡ ਕਰ ਲਾਂਗੇ ਤੇ ਇਹਨੂੰ ਆਪਾਂ ਦਰਦਰਾ ਜਿਹਾ ਵੀ ਪੀਸ ਲਾਂਗੇ, ਜ਼ਿਆਦਾ ਮੋਟਾ ਨਹੀਂ ਰੱਖਾਂਗੇ ਤੇ ਨਾ ਜ਼ਿਆਦਾ ਆਪਾਂ ਬਰੀਕ ਕਰਾਂਗੇ। ਉਸ ਤੋਂ ਬਾਅਦ ਆਪਣੀ ਅਰਬੀ ਵੀ ਲਗਭਗ ਬਣ ਗਈ। ਦੇਖੋ, ਇਹਦਾ ਕਲਰ ਵਗੈਰਾ ਬਿਲਕੁਲ ਚੇਂਜ ਨਹੀਂ ਹੋਇਆ ਤੇ ਨਾਲੇ ਇਹ ਪੂਰੀ ਪੱਕ ਚੁੱਕੀ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਇਹ ਗ੍ਰਾਈਂਡ ਕੀਤਾ ਸੀ ਮਸਾਲਾ, ਉਹ ਸਾਰਾ ਤਿਆਰ ਹੋ ਗਿਆ। ਹੁਣ ਉਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਇਸ ਤੋਂ ਵਧੀਆ ਤੇ ਸੌਖਾ ਤਰੀਕਾ ਅਰਬੀ ਬਣਾਉਣ ਦਾ ਨਹੀਂ ਹੋ ਸਕਦਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ, ਬੱਚਿਆਂ ਨੇ ਬਗੈਰ ਰੋਟੀ ਤੋਂ ਹੀ ਇਹਨੂੰ ਖਾ ਜਾਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਅਰਬੀ ਹੋ ਗਈ ਤਿਆਰ ਤੇ ਉਹਨੂੰ ਆਪਾਂ ਇੱਕ ਥਾਲ ਦੇ ਵਿੱਚ ਕੱਢ ਲਿਆ। ਤੇ ਫਿਰ ਆਪਾਂ ਉਸੇ ਕੜਾਹੀ ਵਿੱਚ ਆਪਣਾ ਬਚਿਆ ਥੋੜ੍ਹਾ ਜਿਹਾ ਤੇਲ ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਫਿਰ ਆਪਾਂ ਪਾਇਆ ਚਮਚ ਦਾ ਤੀਜਾ ਹਿੱਸਾ ਰਾਈ ਦਾ। ਰਾਈ ਤੁਹਾਡੇ ਕੋਲੇ ਹੋਊਗੀ, ਬਰੀਕ ਹੋਵੇ ਮੋਟੀ ਹੋਵੇ ਉਹਦੀ ਕੋਈ ਗੱਲ ਨਹੀਂ, ਪਰ ਉਹ ਤੁਸੀਂ ਜ਼ਰੂਰ ਪਾਇਓ ਤੇ ਇਹਦੇ ਨਾਲ ਇਹਦਾ ਟੇਸਟ ਦੇਖਿਓ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਆਪਾਂ ਭੁੰਨ ਲਾਂਗੇ ਤੇ ਸਾਰਾ ਜਿਹੜਾ ਮਸਾਲਾ ਸੀ ਆਪਣਾ ਗ੍ਰਾਈਂਡ ਕੀਤਾ ਉਹ ਇਹਦੇ ਵਿੱਚ ਪਾ ਦਾਂਗੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ। ਸਭ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਪਕਾਇਆ, ਫਿਰ ਇਹਦੇ ਵਿੱਚ ਪਾਈ ਆਪਾਂ ਹਲਦੀ, ਫਿਰ ਪਾਵਾਂਗੇ ਜੀ ਨਮਕ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਲਾਲ ਮਿਰਚ ਤੇ ਫਿਰ ਪਾਇਆ ਮਸਾਲਾ ਤੇ ਥੋੜਾ ਜਿਹਾ ਆਪਾਂ ਧਨੀਆ ਪਾਊਡਰ, ਥੋੜੀ ਜਿਹੀ ਆਪਾਂ ਬਿਲਕੁਲ ਦੇਗੀ ਮਿਰਚ ਪਾਈ ਹੈ ਤਾਂ ਕਿ ਇਹਦਾ ਕਲਰ ਵਗੈਰਾ ਵਧੀਆ ਆਵੇ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣੀਆਂ ਹੈਗੀਆਂ। ਤੇ ਮਸਾਲਾ ਤੁਹਾਨੂੰ ਪਤਾ ਹੀ ਹੈ, ਸਬਜ਼ੀ ਸੁੱਕੀ ਵਿੱਚ ਥੋੜਾ ਜਿਹਾ ਜ਼ਿਆਦਾ ਤੇਜ਼ ਹੁੰਦਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰ ਦਾਂਗੇ ਮਿਕਸ ਤੇ 3-4 ਮਿੰਟਾਂ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਮਸਾਲਾ ਆਪਣਾ ਬਣ ਗਿਆ ਕਿਉਂਕਿ ਇਹਦੇ ਉੱਪਰ ਤੇਲ ਜਿਹਾ ਜਿੰਨਾ ਬਚਿਆ ਉਹ ਆ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਇਆ ਜੀ 1 ਚਮਚ ਘਿਓ ਦਾ। ਇਹ ਘਿਓ ਤੁਸੀਂ ਦੇਸੀ ਪਾਉਣਾ ਹੈਗਾ ਤੇ ਇਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਉਹ ਚੌਗੁਣਾ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਆਪਣੀ ਫਰਾਈ ਕੀਤੀ ਹੋਈ ਅਰਬੀ ਸਾਰੀ। ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਲਾ ਦੇਣਾ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਥੋੜੀ ਜੀ ਕਸਤੂਰੀ ਮੇਥੀ, ਉਹਨੂੰ ਤੁਸੀਂ ਜ਼ਰੂਰ ਪਾਇਓ, ਸਬਜ਼ੀ ਦਾ ਸਵਾਦ ਹੈ ਜਿਹੜਾ ਦੁੱਗਣਾ ਤਿੱਗਣਾ ਹੋ ਜਾਊਗਾ। ਜੇ ਤੁਹਾਡੇ ਕੋਲ ਧਨੀਆ ਹੋਵੇ ਤੁਸੀਂ ਉਹ ਵੀ ਉੱਪਰ ਪਾ ਸਕਦੇ ਹੋ। ਇਹ ਪਾਉਣ ਤੋਂ ਬਾਅਦ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ, ਸਬਜ਼ੀ ਦੇ ਉੱਪਰ ਇੱਕ ਨਿੰਬੂ ਤੁਸੀਂ ਜ਼ਰੂਰ ਨਿਚੋੜਨਾ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਟੇਸਟ ਵਧੀਆ ਹੁੰਦਾ। ਤੇ ਸਬਜ਼ੀ ਜਿਹੜੀ ਕਈਆਂ ਨੂੰ ਸਬਜ਼ੀ ਅਰਬੀ ਵਗੈਰਾ ਖਾਣ ਤੋਂ ਕੋਈ ਪ੍ਰੋਬਲਮ ਹੋ ਜਾਂਦੀ ਹੈ ਮਾੜੀ ਮੋਟੀ ਪੇਟ ਨੂੰ, ਉਹ ਵੀ ਨਹੀਂ ਹੁੰਦੀ। ਉਹ ਤੁਸੀਂ ਇੱਕ ਨਿੰਬੂ ਇਹਦੇ ਉੱਪਰ ਜ਼ਰੂਰ ਨਿਚੋੜ ਦੇਣਾ। ਤੇ ਦੇਖੋ ਬਹੁਤ ਹੀ ਵਧੀਆ ਸੁੱਕੀ ਸਬਜ਼ੀ ਆਪਣੀ ਅਰਬੀ ਦੀ ਬਣ ਕੇ ਤਿਆਰ ਹੋ ਗਈ ਤੇ ਇਹਦਾ ਬਹੁਤ ਜ਼ਿਆਦਾ ਵਧੀਆ ਕਲਰ ਵਗੈਰਾ ਆਇਆ। ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਕੇ ਤੇ ਇਹਦੇ ਉੱਪਰ ਦੇ ਦਾਂਗੇ ਢੱਕਣ। ਤੇ ਦੇਖੋ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣੀ ਹੈ। ਇੱਕ ਵਾਰ ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।